ਆਹ ਵੇਖੋ ਬਾਈ ਜੀ, ਆਹ ਹੁੰਦੀ ਆ ਹਰਮਨ ਪਿਆਰਤਾ। ਜਿਹੜੇ ਮੰਨ ਲਾ ਮੁੱਖ ਮੰਤਰੀ ਭਗਵੰਤ ਸਾਹਿਬ ਨੇ ਕੰਮ ਕੀਤੇ ਨੇ, ਉਹਨਾਂ ਕੰਮਾਂ ਦੀ ਕੀ ਅਹਿਮੀਅਤ ਆ, ਕਿਵੇਂ ਲੋਕਾਂ ਦੇ ਵਿੱਚ ਜਨੂੰਨ ਆ। ਆਹ ਦੇਖੋ ਬਾਈ, ਆਪ ਮੁਹਾਰੇ ਦਫ਼ਤਰ 'ਚ ਆਇਆ, ਆਪੇ ਦਫ਼ਤਰ ਦੇ ਵਿੱਚੋਂ ਝੰਡੇ ਲੈ ਕੇ ਆਇਆ ਤੇ ਗਾਂਹ ਵਾਲੀ ਗੱਲ ਇਹ ਆਪੇ ਹੀ ਦੱਸੂਗਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਮਾਨ ਸਾਹਿਬ ਦਾ ਧੰਨਵਾਦ ਕਰਦੇ ਹਾਂ ਜੀ ਬਹੁਤ। ਅਸੀਂ ਗਰੀਬ ਬੰਦਿਆਂ ਨੂੰ, ਸਾਡੇ 6 ਬੰਦਿਆਂ ਨੂੰ ਇਸ ਸਰਕਾਰ ਦੇ ਵਿੱਚ ਨੌਕਰੀਆਂ ਬਿਨਾਂ ਪੈਸੇ ਤੋਂ ਦਿੱਤੀਆਂ ਗਈਆਂ। ਅਸੀਂ ਇਹਨਾਂ ਦਾ ਬਹੁਤ ਹੀ ਬਹੁਤ ਸਤਿਕਾਰ ਕਰਦੇ ਹਾਂ।
ਬਾਈ ਜੀ, ਤੁਸੀਂ ਕੰਮ ਕੀ ਕਰਦੇ ਹੋ?
ਮੈਂ ਮਜ਼ਦੂਰ ਹਾਂ ਜੀ, ਦਿਹਾੜੀ ਕਰਦੇ ਹਾਂ ਜੀ, ਦਿਹਾੜੀ। ਦਿਹਾੜੀ ਕਰਦੇ ਹਾਂ, 300 ਮਿਲ ਜੇ, 400 ਮਿਲ ਜੇ, ਜਿਹੋ ਜਿਹਾ ਹੁੰਦਾ, ਕਿਉਂ ਜੀ?
ਠੀਕ ਹੈ।
ਹਾਂ, ਵੀ ਅਸੀਂ ਤਾਂ ਬਹੁਤ ਇਹ ਸਰਕਾਰ ਦਾ ਧੰਨਵਾਦ ਕਰਦੇ ਹਾਂ।
ਨਹੀਂ, ਤੁਹਾਡੇ ਪਰਿਵਾਰ ਚੋਂ ਮਿਲੀ ਹੈ ਨੌਕਰੀ?
ਹਾਂਜੀ, ਹਾਂਜੀ, ਹਾਂ, ਖੁਦ ਮੇਰੇ ਮੁੰਡੇ ਨੂੰ, ਆਪਦੇ ਨੂੰ ਤੇ ਬਾਕੀ ਸਾਡੇ।
ਅੱਛਾ।
ਹਾਂਜੀ, ਕਲਰਕ ਲੱਗਿਆ ਜੀ ਪਟਿਆਲੇ।
ਅੱਛਾ।
ਹਾਂਜੀ, ਹਾਂ।
ਦੂਜੇ ਪੰਜ ਬੰਦੇ ਨੇ ਜੀ?
ਉਹ ਦੋ ਟੀਚਰ ਕੁੜੀਆਂ ਤੇ ਇੱਕ ਬਿਜਲੀ ਬੋਰਡ 'ਚ ਕਲਰਕ ਲੱਗਿਆ ਮੁੰਡਾ, ਇੱਕ ਜੇਈ ਲੱਗਿਆ ਜੀ ਸਾਡਾ ਦੋਹਤਾ, ਇੱਕ ਪਟਵਾਰੀ ਸਾਹਿਬ ਲੱਗੇ ਨੇ ਸਾਡਾ ਦੋਹਤਾ। ਤੇ ਬਹੁਤ ਬਹੁਤ ਸ਼ੁਕਰ ਹੈ ਐਸੇ ਸਰਕਾਰ ਦੇ ਇੱਕ ਸਾਲ ਦੇ ਵਿੱਚ ਜੀ, ਇੱਕ ਸਾਲ ਵਿੱਚ ਜੀ ਸਾਡੇ ਪਰਿਵਾਰ ਦੇ 6 ਬੰਦਿਆਂ ਨੂੰ ਨੌਕਰੀਆਂ ਦਿੱਤੀਆਂ ਗਈਆਂ ਜੀ। ਤੇ ਬਾਕੀ ਅਸੀਂ ਬਹੁਤ ਸ਼ੁਕਰ ਕਰਦੇ ਹਾਂ ਮਾਲਕ ਦਾ। ਬਾਕੀ ਅਸੀਂ ਸਾਰੇ ਜੁੜ ਕੇ ਵੋਟਾਂ ਜਿੰਨੀਆਂ ਵੀ ਹੈ, ਅਸੀਂ ਆਪਦੇ ਸਾਰੇ ਰਿਸ਼ਤੇਦਾਰਾਂ ਨੂੰ ਵੀ ਕਹਿ ਛੱਡਿਆ ਵੋਟਾਂ ਮਾਨ ਸਾਹਿਬ ਨੂੰ ਪਾਓ। ਹੈ ਜੀ, ਇਹ ਤੁਹਾਡੇ ਆਪਣੀ ਪਾਰਟੀ ਨੂੰ ਵੋਟ ਪੈ ਰਹੀ ਹੈ, ਬੰਦਿਆਂ ਨੂੰ ਨਹੀਂ ਪੈ ਰਹੀ, ਇਹਨਾਂ ਦੇ ਕੰਮਾਂ ਨੂੰ ਪੈ ਰਹੀ ਹੈ। ਆ ਹੁਣ ਉਦੋਂ ਸੁਖਬੀਰ ਬਾਦਲ ਕਹਿੰਦੇ 6 ਲੱਖ ਰੁਪਇਆ ਮੰਗਿਆ ਇਸੇ ਮੁੰਡੇ ਤੋਂ, ਸਾਡੇ ਤੋਂ। ਹੈ ਜੀ, 6 ਲੱਖ ਰੁਪਇਆ ਮੰਗਿਆ, ਹੁਣ ਲਾ ਲਓ ਵੀ ਤੁਸੀਂ, ਆ ਹੁਣ ਬਿਨਾਂ ਪੈਸਾ ਤੋਂ ਮਿਲੀ ਹੈ। ਹੈ ਜੀ, ਅਸੀਂ ਗਰੀਬ ਬੰਦੇ ਤੇ ਸਾਤੋਂ ਪੈਸਾ ਨਹੀਂ ਇਕੱਠਾ ਹੋਇਆ ਉਦੋਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਉਹ ਟਾਈਮ ਨਹੀਂ ਕਰਕੇ ਬੰਦ ਭੱਗ ਜਾ ਕਰੋ ਹੁਣ।